ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਹੀ ਬਾਈ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ। ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਆਪਣੇ?
ਨੇੜੇ ਸਲਾਬਪੁਰ ਨੇੜੇ ਰਹਿੰਦੇ ਇਧਰੋਂ।
ਓਕੇ।
ਇਧਰ ਭਗਤਾ ਭਾਈ ਕਾ ਵੀ ਨੇੜੇ ਰਹਿੰਦੇ ਆਪਣੇ।
ਓਕੇ ਬਾਈ, ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈ 94638 42851। ਦੂਜਾ ਹੈਗਾ ਜੀ 7078 20605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਹੀ ਸੂਈ ਬਾਈ, ਪਹਿਲਾ ਸੂਆ ਜਾ।
ਪਲੂਣ, ਠੀਕ ਆ ਬਾਈ।
ਮਤਲਬ ਕ੍ਰਾਸ ਬਰੀਡ ਚ ਆ ਗਈ ਇਹ ਬਾਈ, ਪਹਿਲਾਂ ਕੱਲ ਸ਼ਾਮ ਨੂੰ ਸੂਈ ਹੈ।
ਕਦੋਂ ਸੂਈ ਹੈ? ਠੀਕ ਆ।
ਜੇਰ ਦੇ ਆਪਾਂ ਸਭ ਕੁਝ
ਜੇਰਾ ਬੱਠਲ ਚ ਪਈ ਆ, ਓਕੇ ਆ।
ਹਾਂ, ਜੇਰ ਦੀ ਭਾਰ ਦੀ ਗਰੰਟੀ ਹੋਊ ਆਪਣੀ।
ਓਕੇ ਬਾਈ।
ਬਿਲਕੁਲ ਸਾਫ ਸੁਥਰੀ।
ਬਾਈ ਕਿੰਨਾ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਬਾਈ 16-17 ਲੀਟਰ ਦੀ ਉਮੀਦ ਆਪਾਂ ਨੂੰ ਬੈਠ ਤੋਂ।
ਓਕੇ।
ਬਾਕੀ ਲੈਣੀ ਬੰਦੇ ਨੇ ਆਪਦੀ ਵੀ ਸਮਝਣ ਵਾਲਾ ਹਨਾ।
ਹੂੰ।
16-17 ਲੀਟਰ ਬੈਠ ਨੇ।
ਠੀਕ ਆ।
ਚਵਾ ਦੇਣਾ ਗਾ ਦੁੱਧ।
ਲੇਵਾ ਲੂਵਾ ਬੜਾ ਚੰਗਾ।
ਹਾਂ ਬਾਈ, ਲੇਵਾ ਲੂਵਾ ਬਹੁਤ ਆ, ਬੈਠ ਦੀ ਤਿਆਰੀ ਬਹੁਤ ਸੋਹਣੀ ਹੈ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ, ਤੇ ਬੱਚਾ ਦਿੱਤਾ?
ਬੱਚਾ ਬਾਈ, ਹਾਂ ਬੱਚਾ।
ਠੀਕ ਆ। ਬਰੀਡ ਫੁੱਲ ਆ ਹਨਾ?
ਹਾਂ ਬਾਈ, ਇਹ ਮਤਲਬ ਜਰਸੀ ਚ ਆ ਗਈ ਇਹ।
ਜਰਸੀ ਨਾਲ ਆ ਗਈ ਮੈਕਸ ਜੀ। ਹਾਂ, ਸਹੀ ਹੈ।
ਮੈਕਸੀ ਬਰੀਡ ਚ ਆ ਗਈ। ਹਾਂਜੀ।
ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇ
ਬਾਕੀ ਠੰਡੀ ਸੀਲ ਬਹੁਤ ਆ ਬਾਈ। ਕੋਈ ਔਲ ਵਾਲਾ ਕੰਮ ਨਹੀਂ ਏਡਾ। ਪੂਰੀ ਠੰਡੀ ਸੀਲ ਬੈਠ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਖੋਲ
ਕੋਈ ਮਤਲਬ ਨਹੀਂ, ਜਿਵੇਂ ਮਰਜ਼ੀ ਕੋਈ ਲੱਤ ਲੁੱਤ ਮਾਰਨ ਵਾਲੀ ਬੈਠ ਨਹੀਂਗੀ।
ਲੇਵਾ ਲੂਵਾ
ਠੰਡੀ ਸੀਲ ਆਈ ਬੈਠ।
ਲੇਵਾ ਲੂਵਾ ਬੜਾ ਚੰਗਾ।
ਹਾਂਜੀ ਬਾਈ।
ਖੋਲ ਦੇ ਬਾਈ, ਤੋੜ ਦੇ।
ਖੋਲ ਦੇ।
ਜੇਰ ਬੱਠਲ ਚ ਪਈ ਆ ਬਈ, ਸੂਈ ਸਵਾਈ ਆ, ਲੇਵਾ ਲੂਵਾ ਚੰਗਾ, ਥਣ ਬਹੁਤ ਚੰਗਾ ਤੇ ਬਿਊਟੀ ਦੇਖੋ, ਮੈਕਸ ਜੀ ਬਰੀਡ ਆ, ਫੁੱਲ ਕਾਮਯਾਬ ਰੂ, ਫੁੱਲ ਫੈਂਟ ਆਊਗੀ, ਮੱਝ ਨਾਲ ਦਾ ਦੁੱਧ ਦੇਣਾ। ਕੀ ਮੁੱਲ ਆ ਬਈ ਜਾਇਜ਼?
ਬਾਈ ਇਹਦੇ ਮੈਂ 55,000 ਦੀ।
ਮਾਨਤਾਨ ਹੋ ਜੂ?
ਮਾਨਤਾਨ ਬਾਈ ਛੋੜ ਵਾਲਾ ਉਹ ਮੁੱਲ ਕਰਾਉਣਾ ਕੋਈ 60 65 ਜੋ ਮਰਜ਼ੀ ਕਰਾ ਲੇ।
ਓਕੇ ਬਾਈ।
ਜਾਣੀ ਜਿਹੜੇ ਪਰ ਰੁਪਈਏ ਜਾਣੀ 55,000 ਰੁਪਏ ਲੈਣਾ ਬਾਈ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ, 55,000 ਰੁਪਿਆ ਬਾਈ ਕਹਿੰਦਾ ਲੈਣਾਗਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਕੋਈ ਛੋਟੀ ਨਹੀਂ, ਕੱਦ ਕਾਠ ਫੁੱਲ ਬੈਠਦਾ। ਠੰਡੀ ਸੀਲ ਹੈਗੀ। ਜੇਰ ਦੀ ਆਪਣੀ ਗਾਰੰਟੀ ਹੋ, ਕਿਹੜੀ ਬੰਦੇ ਦੇ ਵਹਿਮ ਹੁੰਦਾ ਵੀ ਸੂਏ ਪਸ਼ੂ ਦਾ।
ਸਹੀ ਆ ਬਾਈ।
ਮਤਲਬ ਉਹ ਅਗਲੇ ਦੇ ਘਰ ਦੀ ਵੀ ਗਾਰੰਟੀ ਲਵਾਂਗੇ।
ਬਸ ਠੀਕ ਆ।
ਹਾਂਜੀ।
ਬਾਕੀ ਧਾਰਾਂ ਕੋਈ ਮਾਰ ਕੇ ਦਿਖਾ।
ਹਾਂਜੀ, ਧਾਰਾਂ ਮਾਰ ਦਿੰਦੇ। ਪੂਰੀ ਠੰਡੀ ਹੈ ਜੀ, ਕੋਈ ਇੱਕ ਨੰਬਰ, ਕੋਈ ਦਿੱਕਤ ਨਹੀਂ, ਮਾਰ ਦਿੰਦੇ।
ਠੰਡੀ ਬਹੁਤ ਆਣਾ ਬਾਈ।
ਬਾਈ ਠੰਡੀ ਤਾਂ ਬਾਹਲੀ ਹੈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ
ਬਾਕੀ ਬਰੀਡ ਇੱਕ ਨੰਬਰ ਆ ਬਾਈ।
ਹਾਂਜੀ, ਕੋਈ ਔਲ ਛੋਲ ਵਾਲਾ ਕੰਮ ਨਹੀਂ ਪਹਿਲਣ ਹੈਗੀ। ਪੂਰੀ ਠੰਡੀ ਸੀਲ ਆਈ ਬਾਈ।
ਬਾਕੀ ਮੁੱਲ ਵੀ ਜਾਇਜ਼ ਆ ਕਿ ਨਹੀਂ?
ਹਾਂ ਬਾਈ, ਮੁੱਲ ਹੁਣ ਇਦੂੰ ਘੱਟ ਤਾਂ ਮੰਨ ਲਾ ਵੀ ਕਿਤੋਂ ਮਿਲ ਹੀ ਨਹੀਂ ਸਕਦੀ ਜੀ। ਲੈ ਵੀ ਕਰੀ ਬੱਚਾ ਇਧਰ। ਚੱਲ ਪੁੱਤ।
ਬਾਕੀ ਥਣ ਨੇੜ ਤੋਂ ਚੈੱਕ ਕਰਵਾਉਂਦੇ।
ਹਾਂਜੀ, ਨੇੜੋਂ ਦਿਖਾ।
ਥਣ ਦਾ ਸਾਈਜ਼ ਚੈੱਕ ਕਰਿਓ। ਲੈ, ਬੜਾ ਚੰਗਾ ਥਣ ਲੱਗਿਆ ਕਿ ਨਹੀਂ ਬਾਈ?
ਹਾਂ ਬਾਈ।
ਇੱਕ ਨੰਬਰ ਲੇਵਾ, ਇੱਕ ਨੰਬਰ ਥਣ। ਬਾਕੀ ਚਵਾਈ ਦੇਖੋ, ਤੁਹਾਡੇ ਸਾਹਮਣੇ ਆ ਜਾਣੀ ਆ। ਬਾਕੀ ਠੰਡੀ ਫੁੱਲ ਆ ਯਾਰ ਬਾਈ, ਹਨਾ?
ਹਾਂਜੀ ਬਾਈ। ਠੰਡੀ ਤਾਂ ਬਾਹਲੀ ਆ ਬਾਈ। ਬਾਕੀ ਚੋਣ ਚਾਣ ਬਹੁਤ ਚੰਗਾ ਲੱਗਿਆ ਜੀ। ਪੋਲੀ ਚਵਾਈ ਮੋਟੀ।
ਲੈ ਬਾਈ, ਬਾਹਲਾ ਚੰਗਾ ਚੋਣ ਆ ਹਨਾ ਬਾਈ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ। ਲੈ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ ਬਾਈ।
ਬੜਾ ਸੋਹਣਾ ਚੋਣ ਲੱਗਿਆ ਜੀ। ਹਾਂ, ਮਗਰਲੇ ਥਣਾਂ ਚੈੱਕ ਕਰ ਲਓ ਜੀ।
ਕਿਆ ਬਾਤ ਹੈ ਬਾਈ, ਇੱਕ ਨੰਬਰ ਚੋਣ ਆ, ਇੱਕ ਨੰਬਰ ਬਾਈ।
ਬਾਹਲੀ ਸਫਾਈ ਹੈ ਜੀ। ਬਾਕੀ ਠੰਡੀ ਹੈ ਜੀ, ਮੇਨ ਗੱਲ। ਠੰਡੀ ਸੀਲ ਹੈ ਜੀ ਉਹ।
ਸਹੀ ਗੱਲ, ਮੇਨ ਗੱਲ ਠੰਡੀ ਸੀਲ, ਥਣ ਇੱਕ ਨੰਬਰ, ਚਵਾਈ ਇੱਕ ਨੰਬਰ, ਬਾਕੀ ਬਰੀਡ ਇੱਕ ਨੰਬਰ।
ਹਾਂਜੀ।
ਸਦਾ ਬਹਾਰ, ਜਿਹੜਾ ਮਰਜ਼ੀ ਮੌਸਮ ਆ, ਫੁੱਲ ਕਾਮਯਾਬ।
ਹੀਟਿੰਗ ਵਾਲਾ ਅਡਰ ਹੈ ਜੀ, ਕੋਈ
ਹੀਟਿੰਗ ਵਾਲਾ।
ਦੇਖੋ ਜੀ।
ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ ਬਾਈ।
ਹਾਂਜੀ।
ਸੂਈ ਸਵਾਈ ਜੇਰ ਪਈ ਆ। ਹਾਂਜੀ।
ਹਾਂਜੀ।
ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਸੂਈ ਹੈ?
ਇਹ ਵੀ ਪਲੂਣ ਹੀ ਸੂਈ ਹੈ ਬਾਈ ਪਹਿਲਾਂ।
ਇਹ ਕਦੋਂ ਸੂਈ ਹੈ ਬਾਈ?
ਇਹਨੂੰ ਮੰਨ ਲਾ ਜੇਰ ਪੈ ਕੇ ਹਟੀ ਹੈ ਬਾਈ, ਮੰਨ ਲਾ ਸਵੇਰੇ 5 ਵਜੇ ਸੂਈ ਹੈ।
ਜੇਰ ਆ ਪਈ ਹੈ, ਕੰਪਲੀਟ ਓਕੇ ਆ। ਬੱਚਾ ਕੀ ਦਿੱਤਾ ਬੱਚੀ, ਬੱਚੀ ਬੜੀ ਚੰਗੀ ਦਿੱਤੀ।
ਇਹਨੇ? ਬੱਚੀ ਦਿੱਤੀ ਬਾਈ, ਬਹੁਤ ਚੰਗੀ। ਹਾਂ ਬਾਈ, ਬੱਚਾ ਬਹੁਤ ਚੰਗਾ ਦਿੱਤਾ ਜੀ।
ਪੂਰੀ ਡੱਬੀ ਆ ਬੱਚੀ, ਕਿਆ ਬਾਤ ਆ, ਪ੍ਰਿੰਟ ਦੇਖੋ ਬੱਚੇ ਦਾ।
ਉੱਠਣ ਜੇ ਘੱਟ ਲੱਗੀ ਹਲੇ, ਥੋੜਾ ਟਾਈਮ ਹੋਇਆ ਸੂਈ ਨੂੰ।
ਠੀਕ ਹੈ ਬਾਈ। ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ, ਕਿਆ ਬਾਤ ਆ।
ਬਹੁਤ ਚੰਗਾ ਬੱਚਾ ਜੀ।
ਬਾਹਲੀ ਬਰੀਡ ਆ ਨਾ ਬੱਚੇ।
ਬਾਹਲੀ ਬਰੀਡ ਹੈ ਜੀ ਕੋਈ। ਚੰਗੇ ਸੀਮਨ ਦੀ ਆ।
ਸਹੀ ਹੈ ਬਾਈ।
ਹਾਂਜੀ।
ਤੇ ਥਣ ਥੁਣ ਵੀ ਬੜਾ ਚੰਗਾ।
ਵੈੜ ਆਪ ਵੀ ਬਹੁਤ ਚੰਗੀ ਹੈ ਜੀ।
ਇੱਕ ਨੰਬਰ ਥਣ ਲੱਗਿਆ।
ਮਤਲਬ ਬਲੈਕ ਜਰਸੀ ਚ ਆਪ।
ਓਕੇ।
ਬੱਚਾ ਐਚਐਫ ਦਾ ਦਿੱਤਾ। ਹਾਂਜੀ।
ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਐਸਟੀਮੇਟ ਬਾਈ ਮੇਰੇ ਹਿਸਾਬ ਨਾਲ ਦੇ ਦੂ ਇਹ ਵੀ ਬਾਈ 16-17 ਲੀਟਰ ਖੁੱਲਾ।
ਓਕੇ।
ਹਾਂਜੀ। ਤੇ ਬਾਕੀ ਠੰਡੀ ਸੀਲ ਇਹ ਵੀ ਬਹੁਤ ਆ ਜੀ ਵੈੜ।
ਠੀਕ ਹੈ ਬਾਈ।
ਜਿਵੇਂ ਮਰਜ਼ੀ ਕੋਈ ਐ ਮਤਲਬ ਲੱਤ ਛੜ ਮਾਰਨ ਵਾਲਾ ਕੰਮ ਨਹੀਂ। ਠੰਡੀ ਸੀਲ ਆ ਪੂਰੀ।
ਬਾਹਲੀ ਠੰਡੀ ਹੈ ਕਰਮ ਵਾਲੀ।
ਬਾਕੀ ਸਫਾਈ ਨਹੀਂ ਹੁੰਦੀ ਇੰਨੀ ਡੰਗਰ ਤੇ।
ਸਹੀ ਗੱਲ ਆ ਬਾਈ।
ਸਫਾਈ ਦੇਖੋ ਜੀ ਵੈੜੀ ਤੇ।
ਲੈ, ਬੜਾ ਚੰਗਾ ਲੇਵਾ ਹਨਾ।
ਹਾਂਜੀ ਬਾਈ।
ਇੱਕ ਨੰਬਰ ਲੇਵਾ ਬਾਈ, ਫਿੱਟ ਫਿੱਟ ਲੇਵਾ ਪਿਆ, ਥਣ ਥੁਣ ਵੀ
ਮੋਟਾ ਮੋਟਾ ਥਣ ਲੱਗੇ ਵੈੜ ਨੂੰ। ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਖੋਲ ਦਿੰਦੇ। ਚੱਲ ਪੁੱਤ।
ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਬੱਚੀ, ਜੇਰ ਆ ਪਈ ਹੈ, ਕੰਪਲੀਟ ਆ, ਪਰਲੀ ਵੀ ਉਹ ਬੱਠਲ ਚ ਪਈ ਆ, ਸਾਰੀਆਂ ਗੱਲਾਂ ਓਕੇ ਆ ਬਾਈ, ਬਿਊਟੀਫੁਲ।
ਜੇਰ ਦੀ ਇਹਦੀ ਵੀ ਗਾਰੰਟੀ ਹੋਊ ਬਾਈ ਆਪਣੀ।
ਓਕੇ ਬਾਈ।
ਹਾਂਜੀ।
ਲੈ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਬਾਈ, ਇੱਕ ਨੰਬਰ।
ਨਾ ਪੁੱਤ। ਸਾਫ ਬਾਹਲੀ ਆਈ ਵੈੜ।
ਇਹਦਾ ਕੀ ਮੁੱਲ ਆ ਬਾਈ ਜਾਇਜ਼?
ਬਾਈ ਇਹਦੇ ਵੀ ਜਿਹੜੇ ਰੁਪਏ ਲੈਣੇ ਉਹੀ ਮੰਨ ਕੇ ਦੱਸਣੇ ਆ ਹਨਾ।
ਓਕੇ।
ਇਹ ਬਾਈ 57,500 ਦੀ ਬੈੜ ਦਵਾਂਗੇ।
57,500 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ
ਹਾਂ, ਮੁੱਲ ਇਹਦਾ ਵੀ ਫਿਰ ਮੁੱਲ ਕਰਾਉਣਾ ਫਿਰ 62,000 ਆ।
ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਜਾਇਜ਼ ਮੁੱਲ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ।
ਹਾਂਜੀ।
ਠੰਡੀ ਬਹੁਤ ਆ ਹਨਾ ਬਾਈ?
ਠੰਡੀ ਤਾਂ ਬਾਹਲੀ ਹੈ ਬਾਈ। ਔਲ ਵਾਲਾ ਕੰਮ ਨਹੀਂ, ਬਾਹਲੇ ਠੰਡੇ ਸੁਭਾਅ ਦੀ ਬੈੜ ਹੈ ਜੀ। ਭਾਵੇਂ ਜਵਾਕ ਚੋਈ ਜਾਣ, ਉਹ ਜੀ ਨਹੀਂ ਗੱਲ ਕੋਈ।
ਠੀਕ ਹੈ ਬਾਈ।
ਬਾਕੀ ਬੱਚਾ ਬਹੁਤ ਚੰਗਾ ਦਿੱਤਾ ਜੀ। ਬੱਚੀ ਦੀ ਬਾਹਲੀ ਬਰੀਡ ਹੈ ਜੀ, ਬੰਦਾ ਸਾਂਭ ਲੇ ਤਾਂ ਸ਼ੌਂਕ ਨਾਲ ਸਾਂਭਣ ਵਾਲੀ ਚੀਜ਼ ਹੈ। ਲੈ ਵੀ ਕਰੀ ਬੱਚੀ ਇਧਰ ਹੌਲੀ ਪੁੱਤ ਕਰ।
ਥਣ ਬਾਹਲਾ ਚੰਗਾ ਲੱਗਿਆ ਹਨਾ ਬਾਈ?
ਬਾਹਲਾ ਚੰਗਾ ਥਣ ਲੱਗਿਆ ਜੀ ਬੈੜ ਨੂੰ।
ਲੈ ਬਾਈ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾ।
ਹਲ ਤੱਕ ਹੁਣੀ ਸੂਈ ਕਰਕੇ ਉਹ ਗਾੜਾ ਜਿਹਾ ਬਾਹਲਾ ਹੀ ਹਲੇ। ਹਾਂ, ਸ਼ਹਿਦ ਵਰਗਾ ਜੀ ਹਲੇ, ਗਾੜਾ ਗਾੜਾ ਬਾਹਲਾ ਜਿਹਾ।
ਠੀਕ ਹੈ ਬਾਈ, ਲੈ ਮੋਟਾ ਮੋਟਾ ਚੋਣ, ਚਵਾਈ ਬੜੀ ਚੰਗੀ ਹੈ ਨਾ ਬਾਈ, ਇੱਕ ਨੰਬਰ ਚੋਣ ਆ, ਮੋਟਾ ਮੋਟਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਠੰਡੀ ਸੀਲ। ਕਿਆ ਬਾਤ ਹੈ।
ਤੇ ਬਾਹਲਾ ਗਾੜਾ ਜਿਹਾ ਕੇ ਕੱਢਤਾ ਜੀ, ਮਤਲਬ 4 ਲੀਟਰ ਪੈਂਦੀ ਜੀ ਨਹੀਂ ਜੇਰ ਦਾ ਕਰਕੇ।
ਠੀਕ ਹੈ ਬਾਈ।
ਗਾੜਾ ਜਿਹਾ ਬਾਹਲਾ ਸੀ ਜੀ।
ਸਹੀ ਗੱਲ ਹੈ ਬਾਈ।
ਠੰਡੀ ਸੀਲ ਬਾਹਲੀ ਹੈ ਯਾਰ।
ਹਾਂ, ਇੱਕ ਨੰਬਰ ਬੈੜ ਆ, ਬੱਚਾ ਵੱਛੀ ਆ ਗਈ, ਸਾਰੀਆਂ ਗੱਲਾਂ ਓਕੇ ਆ ਬਾਈ। ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ।
ਬਾਕੀ ਕੋ ਬੈੜ ਬਰੀਕੀ ਜਾਈ, ਬਰੀਕ ਚਮੜੀ ਦੀ ਬੈੜ ਹੈ ਜੀ। ਦੇਖੋ ਸਫਾਈ।
ਕਿਆ ਬਾਤ ਹੈ, ਲੇਵੇ ਦੀ ਸਫਾਈ ਬੜੀ ਚੰਗੀ ਹੈ।
ਹਾਂਜੀ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।